ਇਨਸਾਨ ਆਪਣੀ ਔਲਾਦ ਨੂੰ ਚਾਵਾਂ ਤੇ ਰੀਝਾਂ ਨਾਲ ਪਾਲ ਪਲੋਸ ਕੇ ਵੱਡਾ ਕਰਦਾ ਹੈ, ਪਰ ਜਦੋਂ ਉਹ ਢਿੱਡੋਂ ਜੰਮੇ ਹੋਏ ਪੁੱਤ ਹੀ ਕਪੁੱਤ ਬਣ ਜਾਣ ਤੇ ਪੁੱਤ ਆਪਣੇ ਪਿਓ ਦੇ ਗਲਾਵੇਂ ਨੂੰ ਹੱਥ ਪਾਉਣ ਤੇ ਫਿਰ ਕਾਲਜੇ ਵਲੂੰਧਰੇ ਜਾਂਦੇ ਨੇ। ਜੀ ਹਾਂ, ਅਜਿਹਾ ਹੀ ਇੱਕ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇਸ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਦੇ ਨਾਲ ਪੰਜ ਛੇ ਲੋਕ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੇ ਵਿੱਚ ਇਸ ਬਜ਼ੁਰਗ ਦਾ ਛੋਟਾ ਪੁੱਤਰ ਵੀ ਸ਼ਾਮਲ ਹੈ, ਜਿਸ ਨੇ ਆਪਣੇ ਪਿਓ ਦੀ ਦਸਤਾਰ ਨੂੰ ਉਤਾਰ ਦਿੱਤਾ ਅਤੇ ਫਿਰ ਘੜੀਸ ਘੜੀਸ ਕੇ ਪਿਓ ਦੇ ਨਾਲ ਕੁੱਟਮਾਰ ਕੀਤੀ। ਇਸ ਘਟਨਾ ਨੇ ਇੱਕ ਵਾਰ ਫਿਰ ਖੂਨੀ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ, ਜਿਸ ਦੀ ਹਰਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਬਜ਼ੁਰਗ ਲਾਭ ਸਿੰਘ ਹੋਰਾਂ ਨੇ ਦੱਸਿਆ ਕਿ ਪ੍ਰਾਪਰਟੀ ਦੇ ਚੱਕਰ ਦੇ ਵਿੱਚ ਉਸ ਦੇ ਮੁੰਡੇ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ ਅਤੇ ਉਸ ਦੀ ਦਸਤਾਰ ਉਤਾਰੀ ਹੈ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜੀ?
ਮੇਰਾ ਨਾਮ ਭਾਗ ਸਿੰਘ ਹੈ ਜੀ।
ਹੂੰ
ਮੇਰੇ ਦੋ ਬੇਟੇ ਨੇ, ਮੈਂ ਆਪਣੇ ਬੜੇ ਬੇਟੇ ਨਾਲ ਰਹਿਣਾ। ਸ਼ੇਰਪੁਰ ਛੇ ਨੰਬਰ ਗਲੀ ਜਿਹਨਾਂ ਦੀ ਫੈਕਟਰੀ ਆ, ਉਹਦੇ ਵਿੱਚ ਮੈਂ ਵੀ ਨਾਲ ਕੰਮ ਕਰਦਾ, ਮੈਂ ਵੀ ਨਾਲ ਬਹਿਣਾ। ਤੇ ਮੈਨੂੰ ਮਾਰਨ ਕੁੱਟਣ ਖਾਤਰ ਮੇਰਾ ਬੜਾ ਬੇਟਾ ਤੇ ਮੇਰੀ ਨੂੰਹ, ਛੋਟਾ ਬੇਟਾ ਤੇ ਮੇਰੀ ਨੂੰਹ, ਇਹਨਾਂ ਨੇ ਬੰਦੇ ਅਣਪਛਾਤੇ ਬੰਦੇ ਲਿਆ ਕੇ ਨਾਲ ਆਪਣੇ ਰਿਸ਼ਤੇਦਾਰ, ਭਾਈ, ਬਾਪ ਹੋਰ, ਇਹਨਾਂ ਨੇ ਸਾਰਿਆਂ ਨੇ ਮੈਨੂੰ ਘੇਰਾ ਪਾਇਆ, ਮੈਨੂੰ ਕੁੱਟਿਆ ਮਾਰਿਆ, ਕੇਸਾਂ ਦੀ ਬੇਅਦਬੀ ਕੀਤੀ।
ਹੂੰ ਤੇ ਵੀਡੀਓ ਵੀ ਸਾਹਮਣੇ ਆਈ ਹੈ ਕਿ ਮਾਮਲਾ ਦਰਜ ਕੀਤਾ ਗਿਆ ਪੁਲਿਸ ਵੱਲੋਂ?
ਨਾ, ਪੁਲਿਸ ਨੇ ਕੋਈ ਮਾਮਲਾ ਨਹੀਂ ਹਾਲੇ ਤੱਕ ਦਰਜ ਕੀਤਾ ਹੈਗਾ ਜੀ। ਵੈਸੇ ਜੇ ਕੀਤਾ ਵੀ ਆ ਤਾਂ ਉਹਦੀ ਸੰਤੁਸ਼ਟੀ ਨਹੀਂ ਹੈ ਕੋਈ, ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਹੂੰ ਤੇ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰ ਰਹੇ, ਮੈਨੂੰ ਇਨਸਾਫ ਦਿੱਤਾ ਜਾ ਦਵਾਇਆ ਜਾਵੇ। ਬਾਕੀ ਸਿੱਖ ਜਥੇਬੰਦੀਆਂ ਵੱਲੋਂ ਇਹ ਮੰਗਦੇ ਹੈਗੇ ਆ ਵੀ ਮੇਰੀ ਜਿਹੜੀ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ, ਉਹਦਾ ਮੈਨੂੰ ਖਜ਼ਾਨਾ ਦਿੱਤਾ ਜਾਵੇ।
ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਹੈਗੀ ਹੈ?
ਅੱਗੇ ਤਾਂ ਫਿਰ ਇਹੀ ਹੈ ਜੀ ਵੀ ਧਰਨੇ ਧੁਰਨੇ ਦਿੱਤੇ ਜਾਣਗੇ, ਹੋਰ ਕੀ ਆ।
ਸੀ ਪੀ ਸਾਹਿਬ ਦੇ ਪੇਜ।
ਸੀਪੀ ਸਾਹਿਬ ਦੇ ਪੇਸ਼ ਹੋਵਾਂਗੇ, ਨਹੀਂ ਕੋਈ ਸੁਣਵਾਈ ਹੋਊਗੀ ਫਿਰ ਧਰਨੇ ਦੇਵਾਂਗੇ। ਮੇਰੇ ਦੋ ਬੇਟੇ ਨੇ, ਮੈਂ ਆਪਣੇ ਬੜੇ ਬੇਟੇ ਨਾਲ ਰਹਿਣਾ। ਸ਼ੇਰਪੁਰ ਛੇ ਨੰਬਰ ਗਲੀ ਜਿਹਨਾਂ ਦੀ ਫੈਕਟਰੀ ਆ, ਉਹਦੇ ਵਿੱਚ ਮੈਂ ਵੀ ਨਾਲ ਕੰਮ ਕਰਦਾ, ਮੈਂ ਵੀ ਨਾਲ ਬਹਿਣਾ। ਤੇ ਮੈਨੂੰ ਮਾਰਨ ਕੁੱਟਣ ਖਾਤਰ ਮੇਰਾ ਬੜਾ ਬੇਟਾ ਤੇ ਮੇਰੀ ਨੂੰਹ, ਛੋਟਾ ਬੇਟਾ ਤੇ ਮੇਰੀ ਨੂੰਹ, ਇਹਨਾਂ ਨੇ ਬੰਦੇ ਅਣਪਛਾਤੇ ਬੰਦੇ ਲਿਆ ਕੇ ਨਾਲ ਆਪਣੇ ਰਿਸ਼ਤੇਦਾਰ, ਭਾਈ, ਬਾਪ ਹੋਰ, ਇਹਨਾਂ ਨੇ ਸਾਰਿਆਂ ਨੇ ਮੈਨੂੰ ਘੇਰਾ ਪਾਇਆ, ਮੈਨੂੰ ਕੁੱਟਿਆ ਮਾਰਿਆ, ਕੇਸਾਂ ਦੀ ਬੇਅਦਬੀ ਕੀਤੀ।
ਹੂੰ ਤੇ ਵੀਡੀਓ ਵੀ ਸਾਹਮਣੇ ਆਈ ਹੈ ਕਿ ਮਾਮਲਾ ਦਰਜ ਕੀਤਾ ਗਿਆ ਪੁਲਿਸ ਵੱਲੋਂ?
ਨਾ, ਪੁਲਿਸ ਨੇ ਕੋਈ ਮਾਮਲਾ ਨਹੀਂ ਹਾਲੇ ਤੱਕ ਦਰਜ ਕੀਤਾ ਹੈਗਾ ਜੀ। ਵੈਸੇ ਜੇ ਕੀਤਾ ਵੀ ਆ ਤਾਂ ਉਹਦੀ ਸੰਤੁਸ਼ਟੀ ਨਹੀਂ ਹੈ ਕੋਈ, ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ।
ਹੂੰ ਤੇ ਸੀਨੀਅਰ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰ ਰਹੇ, ਮੈਨੂੰ ਇਨਸਾਫ ਦਿੱਤਾ ਜਾ ਦਵਾਇਆ ਜਾਵੇ। ਬਾਕੀ ਸਿੱਖ ਜਥੇਬੰਦੀਆਂ ਵੱਲੋਂ ਇਹ ਮੰਗਦੇ ਹੈਗੇ ਆ ਵੀ ਮੇਰੀ ਜਿਹੜੀ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੀ ਦਸਤਾਰ ਲਾਹੀ ਆ, ਉਹਦਾ ਮੈਨੂੰ ਖਜ਼ਾਨਾ ਦਿੱਤਾ ਜਾਵੇ।
ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਕੀ ਹੈਗੀ ਹੈ?
ਅੱਗੇ ਤਾਂ ਫਿਰ ਇਹੀ ਹੈ ਜੀ ਵੀ ਧਰਨੇ ਧੁਰਨੇ ਦਿੱਤੇ ਜਾਣਗੇ, ਹੋਰ ਕੀ ਆ।
ਸੀ ਪੀ ਸਾਹਿਬ ਦੇ ਪੇਸ਼।
ਸੀਪੀ ਸਾਹਿਬ ਦੇ ਪੇਸ਼ ਹੋਵਾਂਗੇ, ਨਹੀਂ ਕੋਈ ਸੁਣਵਾਈ ਹੋਊਗੀ ਫਿਰ ਧਰਨੇ ਦੇਵਾਂਗੇ।
ਇਸ ਮੌਕੇ ਪੀੜਤ ਬਜ਼ੁਰਗ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਆਪਣੇ ਮੁੰਡੇ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਸੰਬੰਧੀ ਥਾਣਾ ਮੋਤੀ ਨਗਰ ਦੀ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਇਸ ਪੀੜਤ ਬਜ਼ੁਰਗ ਨੂੰ ਇਨਸਾਫ ਮਿਲੇਗਾ ਜਾਂ ਫਿਰ ਇਹ ਐਵੇਂ ਹੀ ਖੱਜਲ ਖੁਆਰ ਹੁੰਦਾ ਰਹੇਗਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।